ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਬਾਜੂ ਦਾ ਡਿਜਾਈਨ ਬਣਾ ਕੇ ਦਿਖਾਉਣੇ ਆ ਜੀ। ਇਹ ਦੇਖੋ ਜੀ, ਆਪਾਂ ਨੇ ਸਲਵਾਰ ਨਾਲ ਦਾ ਕੱਪੜਾ ਆਪਾਂ ਲਗਾਇਆ, ਠੀਕ ਹੈ ਜੀ। ਇਹ ਆਪਾਂ ਸਿਰਫ ਇੱਕ ਪਾਨ ਸ਼ੇਪ ਦੇ ਗਲੇ ਦੇ ਨਾਲ ਇਹ ਬਾਜੂ ਦਾ ਡਿਜਾਈਨ ਰੈਡੀ ਕਰਿਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਗਲਾ ਲੈ ਲੈਣਾ, ਇੱਥੋਂ ਸੈਂਟਰ ਦੇ ਵਿੱਚੋਂ ਕਟਿੰਗ ਕਰਕੇ ਇਹ ਤੁਸੀਂ ਕੱਪੜਾ ਲੈ ਲੈਣਾ। ਇਹ ਤੁਸੀਂ ਪੰਜ ਇੰਚ ਕੱਪੜਾ ਲੈ ਕੇ ਤੁਸੀਂ ਇਸ ਤਰ੍ਹਾਂ ਕਰਕੇ ਗਲਾ ਲਗਾ ਲੈਣਾ ਹੈ ਪ੍ਰੈਸ ਦੇ ਨਾਲ, ਠੀਕ ਹੈ ਜੀ। ਇੱਧਰਲੀ ਸਾਈਡ ਤੇ ਵੀ ਬਿਲਕੁਲ ਤੁਸੀਂ ਇਸ ਤਰ੍ਹਾਂ ਹੀ ਲਗਾ ਲੈਣਾ ਹੈ। ਫਿਰ ਦੇਖੋ ਤੁਸੀਂ ਇਸ ਤਰ੍ਹਾਂ ਸੈਂਟਰ 'ਚ ਇੱਕ ਕੱਟ ਲਗਾ ਲੈਣਾ ਛੋਟਾ ਜਿਹਾ। ਇਹ ਦੇਖੋ ਜੀ, ਆਪਣੀ ਬਾਜੂ ਹੈ, ਆਪਣੇ ਬਾਜੂ ਦੀ ਕਟਿੰਗ ਕਰ ਲਈ ਹੈ। ਬਾਜੂ ਦੀ ਲੈਂਥ ਆਪਾਂ ਨੇ ਰੱਖੀ ਹੈ ਜੀ ਅਠਾਰਾਂ ਇੰਚ, ਸੱਤ ਇੰਚ ਆਪਾਂ ਬਾਜੂ ਖੁੱਲੀ ਰੱਖੀ ਹੈ। ਤੁਸੀਂ ਜਿੰਨੀ ਵੀ ਖੁੱਲੀ ਰੱਖ ਸਕਦੇ ਹੋ ਤੁਸੀਂ ਉਨੀ ਰੱਖ ਸਕਦੇ ਹੋ, ਸਾਢੇ ਪੰਜ ਵੀ ਰੱਖ ਸਕਦੇ ਹੋ, ਛੇ ਵੀ ਰੱਖ ਸਕਦੇ ਹੋ, ਜਿੰਨੀ ਮਤਲਬ ਤੁਸੀਂ ਰੱਖਣਾ ਚਾਹੋ ਉਨੀ ਰੱਖ ਸਕਦੇ ਹੋ। ਇਹ ਦੇਖੋ ਜੀ, ਤੁਸੀਂ ਉਲਟੀ ਸਾਈਡ ਤੇ ਇਸ ਤਰ੍ਹਾਂ ਰੱਖ ਲੈਣਾ, ਟਾਕੇ ਇਹਦੇ ਤੇ ਵੀ ਲਗਾ ਕੇ। ਆਹ ਦੇਖੋ ਜੀ, ਤੁਸੀਂ ਬਿਲਕੁਲ ਇਹਦੇ ਬੁਕਰਮ ਦੇ ਨਾਲ ਨਾਲ ਸੀਨ ਲਗਾਉਣੀ ਆ, ਜਿੱਥੋਂ ਆਪਣਾ ਗਲਾ ਅਟੈਚ ਹੁੰਦਾ। ਉੱਪਰ ਨਹੀਂ ਚਾੜਨੀ ਤੁਸੀਂ ਮਸ਼ੀਨ, ਬਿਲਕੁਲ ਨਾਲ ਨਾਲ ਲਗਾਉਣੀ ਆ। ਫਿਰ ਤੁਸੀਂ ਅੱਧਾ ਅੱਧਾ ਇੰਚ ਛੱਡ ਕੇ ਕੱਪੜੇ ਦੀ ਸਾਰੇ ਦੀ ਕਟਿੰਗ ਕਰ ਦੇਣੀ ਆ। ਕਟਿੰਗ ਕਰਨ ਤੋਂ ਬਾਅਦ ਇਹਦੇ ਵਿੱਚ ਟੱਕ ਲਗਾ ਲੈਣੇ ਤੁਸੀਂ। ਟੱਕ ਲਗਾਉਣ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਨੀਚੇ ਤੁਸੀਂ ਕੋਈ ਵੀ ਲੈਸ ਲਗਾ ਸਕਦੇ ਹੋ, ਪਾਈਪਿੰਗ ਲਗਾ ਸਕਦੇ ਹੋ, ਜੋ ਵੀ ਤੁਸੀਂ ਲਗਾਉਣਾ ਚਾਹੋ ਉਹ ਤੁਸੀਂ ਲਗਾ ਸਕਦੇ ਹੋ। ਬਿਲਕੁਲ ਇਸ ਤਰ੍ਹਾਂ ਤੁਸੀਂ ਨਾਲ ਨਾਲ ਲਗਾਉਣੀ ਆ। ਤੁਸੀਂ ਇਹ ਅੰਦਰਲੀ ਸਾਈਡ ਤੇ ਵੀ ਰੱਖ ਕੇ ਫੋਲਡ ਕਰ ਸਕਦੇ ਹੋ। ਜੇ ਤੁਸੀਂ ਮਤਲਬ ਨਹੀਂ ਡਬਲ ਕੱਪੜੇ ਦਾ ਡਿਜ਼ਾਈਨ ਪਾਉਣਾ, ਤੁਸੀਂ ਸਿੱਧੀ ਸਾਈਡ ਤੇ ਰੱਖ ਕੇ ਉਲਟੀ ਸਾਈਡ ਤੇ ਵੀ ਮੋੜ ਸਕਦੇ ਹੋ, ਠੀਕ ਹੈ ਜੀ। ਹੁਣ ਤੁਸੀਂ ਇਸ ਤਰ੍ਹਾਂ ਕਰਕੇ ਲਗਾਉਣੀ ਆ। ਇੱਥੇ ਵੀ ਤੁਸੀਂ ਲੈਸ ਰੱਖਣੀ ਆ। ਇਹ ਦੇਖੋ ਜੀ, ਆਪਣੀ ਇਹ ਬਾਜੂ ਬਣ ਕੇ ਰੈਡੀ ਹੋ ਗਈ। ਵੀਡੀਓ ਵਧੀਆ ਲੱਗੀ ਜੀ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਜੀ। ਧੰਨਵਾਦ।